ਜਿਹੜੀਆਂ ਦੂਜੀਆਂ ਸਰਕਾਰਾਂ ਬਣੀਆਂ ਚਾਹੇ ਕਾਲੀ ਦਲ ਦੀ ਸਰਕਾਰ ਬਣੀ ਚਾਹੇ ਕਾਂਗਰਸ ਦੀ ਬਣੀ ਉਹ 50 60 ਸਾਲ ਚ ਵੀ ਇਹ ਚੀਜ਼ ਕਰ ਨਹੀਂ ਸਕੇ ਦੋ ਭਗਵੰਤ ਮਾਨ ਜੀ ਨੇ ਦੋ ਸਾਲ ਵਿੱਚ ਕਰ ਦਿਖਾਇਆ ਮੇਰਾ ਸੋਸ਼ਲ ਮੀਡੀਆ ਤੇ ਜਾਣਿਆ ਲੋਕਾਂ ਦਾ ਇਨਾ ਪਿਆਰ ਮਿਲ ਰਿਹਾ ਮੈਨੂੰ ਇਹ ਲੱਗਦਾ ਹੈ ਕਿ ਜਿੰਨੀਆਂ ਵੋਟਾਂ ਐਮਐਲਏ ਵੇਲੇ ਲੋਕਾਂ ਨੇ ਪਾਈਆਂ ਉਹ ਤੋਂ ਜ਼ਿਆਦਾ ਹੁਣ ਇਹ ਕੋ ਗੱਲ ਇਹ ਲੋਕ ਨਹੀਂ ਕਹਿੰਦੇ ਲੋਕ ਖੁਸ਼ ਨੇ ਇਹ ਗੱਲਾਂ ਕਰਦੇ ਨੇ ਜਿਹੜੇ ਝੁੰਮਲਾ ਪਾਰਕੀਆਂ ਸੀ ਨਾ ਜਿਨ੍ਹਾਂ ਨੇ ਸਰਵ 75 ਸਾਲ ਪੰਜਾਬ ਨੂੰ ਲੁੱਟਿਆ ਔਰ ਲੁੱਟਿਆ ਨਹੀਂ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਦਾ ਹੜ ਬਗਾਇਆ ਬੇਰੋਜ਼ਗਾਰੀ ਦਾ ਹੜ ਬਗਾਇਆ ਗੈਂਗਸਟਰਿਜ਼ਮ ਦਾ ਹੜ ਬਗਾਇਆ ਜਿਨ੍ਹਾਂ ਨੇ ਸਾਡੇ ਭੋਲੇ ਭਾਲੇ ਬੱਚਿਆਂ ਨੂੰ ਗੁੰਮਰਾਹ ਕੀਤਾ ਜਿਹੜੇ ਪੜਨ ਵਾਲੇ ਬੱਚਿਆਂ ਨੂੰ ਉਹਨਾਂ ਨੂੰ ਪਜਾਏ ਪੜਾਈ ਦੇਣ ਦੇ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ ਹਥਾ ਜਾਂ ਹਥਿਆਰ ਚੁੱਕੋ ਇਹ ਉਹ ਗੱਲਾਂ ਕਰਦੇ ਨੇ ਮੁਖੀ ਕੀ ਕਹਿਣਾ ਚਾਹਦੇ ਹੋ ਤੁਹਾਨੂੰ ਆਮ ਆਦਮੀ ਪਾਰਟੀ ਨੇ ਐਮਪੀ ਦੀ ਟਿਕਟ ਦੇ ਕੇ ਨਵਾਜੀ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਸਾਡੇ ਕਰਮੀਦਾਰ ਕੇਜਰੀ ਪਾਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਕਿਉਂਕਿ 2 ਸਾਲ ਦੇ ਵਿੱਚ ਜਿਹੜਾ ਸਾਡੀ ਪਾਰਟੀ ਨੇ ਕੰਮ ਕੀਤਾ ਆਮ ਆਦਮੀ ਪਾਰਟੀ ਨੇ ਉਹ ਬਹੁਤ ਸਵਾਗਜੋਗ ਹੈ ਜਿਹੜੀਆਂ ਦੂਜੀਆਂ ਸਰਕਾਰਾਂ ਬਣੀਆਂ ਚਾਹੇ ਕਾਲੀਦਲ ਦੀ ਸਰਕਾਰ ਬਣੀ ਚਾਹੇ ਕਾਂਗਰਸ ਦੀ ਬਣੀ ਉਹ 50 60 ਸਾਲ ਚ ਵੀ ਇਹ ਚੀਜ਼ ਕਰ ਨਹੀਂ ਸਕੇ ਦੋ ਭਗਵੰਤ ਮਾਨ ਜੀ ਨੇ ਦੋ ਸਾਲ ਦੇ ਵਿੱਚ ਕਰ ਦਿਖਾਇਆ ਸਾਨੂੰ ਪੂਰੀ ਆਸ ਹੈ ਜਿਹੜੇ 300 ਸਾਡੇ ਗਵਰਨਮੈਂਟ ਦੇ ਪਏ ਆ ਸਾਡੇ ਐਮਐਲਏ ਸਾਹਿਬ ਸਾਰੇ ਉਹ ਬਹੁਤ ਜ਼ਿਆਦਾ ਗਰਾਸਰੂਟ ਤੇ ਕੰਮ ਕਰ ਰਹੇ ਆ ਤੇ ਸਾਨੂੰ ਪੂਰੀ ਆਸ ਹੈ ਇਹ ਜਿਹੜੇ ਸੀਟਾਂ ਨੇ ਪੰਜਾਬ 13 ਸੀਟਾਂ ਨੇ ਤੇ 13 ਜੀ ਉਹ ਅਸੀਂ 13 ਸੀਟਾਂ ਜਿੱਤ ਗਏ ਭਗਵੰਤ ਮਾਨ ਜੀ ਦੀ ਤੇ ਕੇਜਰੀ ਦੀ ਵੱਲ ਦੀ ਧੋਲੀ ਚ ਪਾਵਾਂਗੇ ਇੱਕ ਪਹਿਲ ਦੇ ਆਧਾਰ ਤੇ ਹਲਕੇ ਤੇ ਕਿਹੜੇ ਕੰਮ ਹੈ ਜਿਹੜੇ ਲੋਕ ਲੋਕਾਂ ਕਰੇ ਕੰਮ ਵਾਲੇ ਐਕਚੁਅਲੀ ਕੀ ਹੈ ਪਹਿਲ ਦੇ ਆਧਾਰ ਤੇ ਇੱਕ ਤਾਂ ਚੰਗਾ ਹਸਪੀਟਲ ਇੱਕ ਜਿੱਤੇ ਵਫਾਦਾਰ ਸਾਹਿਬ ਇੱਥੇ ਟੂਰਿਸਟ ਆਪਸਪੋਰਟ ਬਣਾਉਣਾ ਚਾਹੁੰਦੇ ਕਿਉਂਕਿ ਇੱਥੇ ਬਹੁਤ ਵੱਡੀ ਕੁਰਬਾਨੀ ਹੈ ਬਾਬਾ ਜਰਾਬਰ ਸਿੰਘ ਦੇ ਬਾਬਾ ਫਤੇ ਸਿੰਘ ਤੇ ਮਾਤਾ ਗੁਜਰਕੌਰ ਦੀ ਤੇ ਇਹ ਇੱਥੇ ਤੁਜੀਆਂ ਛੇਟਾਂ ਨੇ ਜਿਵੇਂ ਅੱਜ ਤਿੰਨ ਚਾਰ ਛੇਟਾਂ ਹੁੰਦੀਆਂ ਨੇ ਮੱਥਾ ਟੇਕਣ ਲਈ ਪਰ ਮੈਨੂੰ ਪੂਰੀ ਆਸ ਹੈ ਜੇ ਆਪਾਂ ਇਹ ਟੂਰਿਸਟ ਬਣਾ ਦਾਂਗੇ ਤਾਂ ਜਿਹੜਾ ਪੂਰਾ ਪਹਾੜਿਤ ਹੈ ਜਿੰਨੀਆਂ ਸਾਰੀਆਂ ਛੇਟਾਂ ਨੇ ਸਾਰੇ ਲੋਕ ਇੱਥੇ ਆਉਣਗੇ ਚਾਹੇ ਦੂਰ ਰਾਡੇ ਤੋਂ ਚਾਹੇ ਦੂਜੀਆਂ ਕੰਟੀਆਂ ਤੋਂ ਲੋਕ ਆ ਕੇ ਇੱਥੇ ਇੱਥੇ ਮੱਥਾ ਟੇਕਣਗੇ ਤੇ ਕਿਉਂਕਿ ਬਹੁਤ ਵੱਡੀ ਧਰਤੀ ਹੈ ਤੇ ਸਾਰੇ ਨੂੰ ਮੈਂ ਅਪੀਲ ਵੀ ਕਰਦਾ ਤੇ ਉਹ ਨਾਲੇ ਟਾਈਮ 'ਚ ਅਸੀਂ ਜਦ ਫਤੇਕਾਰ ਸਾਹਿਬ ਨੂੰ ਸਾਰੇ ਇਕੱਠੇ ਹੋ ਕੇ ਸਾਡੇ ਐਮਐਲ ਸਾਹਿਬਾਂ ਅਸੀਂ ਇਹਨੂੰ ਬੜੀਆ ਸੁੰਦਰ ਚਿਹਰ ਬਣਾਵਾਂਗੇ ਇੱਕ ਜਾਖੜ ਸਾਹਿਬ ਨੇ ਕਿਹਾ ਕਿ ਆਪ ਔਰ ਕਾਂਗਰਸ ਦਾ ਦੁਬਾਰਾ ਗੱਟੂ ਬੁਝਾ ਹਲੇ ਇਹ ਤਾਂ ਜਿਹੜਾ ਹਾਈ ਕਮਾਂਡ ਦਾ ਸਾਡੇ ਉੱਪਰ ਬੈਠੇ ਕੇਜਰੀਵਾਲ ਸਾਹਿਬ ਭਗਵੰਤ ਮਾਨ ਜੀ ਇਹਨਾਂ ਨੇ ਡਿਸਾਈਡ ਕਰਨਾ ਹੁੰਦਾ ਤੇ ਜਿਹੜੀ ਪਾਰਟੀ ਨੇ ਪਾਲਸੀ ਉਹਨਾਂ ਨੇ ਦੇਖਣੀ ਹੁੰਦੀ ਆ ਇਸ ਦਾ ਆਪ ਦਾ ਕੰਮ ਕਰਨਾ ਕਾਂਗਰਸ ਇਹ ਵੀ ਕਹਿ ਰਹੀ ਹੈ ਕਿ ਇਹ ਆਮ ਆਦੀ ਪਾਰਟੀ ਪੱਡਾ ਦੇ ਵਿੱਚ ਦਾਖਲ ਨਹੀਂ ਦਿੱਤਾ ਜਾਊਗਾ ਕਿਉਂਕਿ ਗੱਲ ਇਹ ਹੈ ਮੈਂ ਕਹਿੰਦਾ ਦੂਜੀਆਂ ਪਾਰਟੀਆਂ ਨੂੰ ਦਾਗਲ ਜਿਹੜਾ 50 ਸਾਲ ਸਾਰਾ ਰਾਜ ਕੀਤਾ ਉਹਨਾਂ ਨੂੰ ਨਹੀਂ ਕੋਈ ਦਾਖਲ ਦੇਣ ਦਾ ਇਹ ਦੋ ਸਾਥ ਲੋਕਾਂ ਨੇ ਕੰਮ ਕੀਤੇ ਆ ਇਹਨਾਂ ਨੂੰ ਤਾਂ ਲੋਕੀ ਚੋਅ ਕਰਨਗੇ ਅੱਜ ਲੱਖਾਂ ਦੀ ਤਦਾਦ ਚ ਸਾਡੇ ਜਿਹੜੇ ਲੋਕ ਐ ਉਹ ਪਿਆਰ ਕਰਦੇ ਆ ਆਮ ਆਦਮੀ ਪਾਰਟੀ ਨੂੰ ਕੱਲ ਵੀ ਤੁਸੀਂ ਦੇਖਿਆ ਉਹਨਾ 40 ਤਰੀ ਦੇ ਸਰਪੰਚ ਸਾਡੇ ਖੇੜੇ ਬਲੌਗ ਦੇ ਜੁਆਇਨ ਕੀਤੇ ਆ ਦੋ ਚਾਰ ਦਿਨ ਦੇ ਵਿੱਚ 40 ਫਦੇਗੜ ਬਲੌਗ ਦੇ ਜਲਦੀ ਜੁਆਇਨ ਕਰਨਗੇ ਅਮਨੋਦ ਦੇ ਲੋਕ ਜੁਆਇਨ ਕਰਨਗੇ ਸਾਨੂੰ ਪੂਰੀ ਆਸ ਹੈ ਇਹਦੀ ਲੱਖ ਤੇ 1.5 ਲੱਖ ਕੋਟੇ ਤੋਂ ਜਿੱਤ ਕੇ ਜਾਵਾਂਗੇ ਬੋਲੇ ਦੀ ਸੰਗਤ ਦਾ ਹਲਕਾ ਸ਼੍ਰੀ ਫਤੇਗੜ ਸਾਹਿਬ ਤੋਂ ਬਹੁਤ ਵੱਡੀ ਤਦਾਦ ਵਿੱਚ ਸੰਗਤ ਆਈ ਹੈ ਨਾਲ ਦੇ ਹਲਕੇ ਤੋਂ ਬਹੁਤ ਸਾਰੀ ਸੰਗਤ ਆਈ ਹੈ ਸਾਰਿਆਂ ਦਾ ਧੰਨਵਾਦ ਹੈ ਕਿੰਨਾ ਪਿਆਰ ਦਿਖਾਇਆ ਔਰ ਇਸ ਗੱਲ ਦਾ ਸਬੂਤ ਹੈ ਅੱਜ ਨੇ ਇਕੱਠ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਹੈ ਹਲਕਾ ਸ਼੍ਰੀ ਫਤੇਗੜ ਸਾਹਿਬ ਦੀ ਪਾਰਲੀਮੈਂਟ ਸੀਟ ਉਹ ਬਹੁਤ ਵੱਡੇ ਮਾਰਜਿਨ ਨਾਲ ਜਿੱਤ ਕੇ ਸੀ ਗੁਰਪ੍ਰੀਤ ਜੀ ਪੀ ਜੀ ਨੂੰ ਐਮਪੀ ਬਣਾਵਾਂਗੇ ਅਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭੌਂ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਝੋਲੀ ਪਾਵਾਂਗੇ ਵੈਸੇ ਪਿੰਡਾਂ ਦੇ ਵਿੱਚ ਕਿਵੇਂ ਦਾ ਮੇਰਾ ਸੋਸ਼ਲ ਮੀਡੀਆ ਤੇ ਜਾਣਿਆ ਲੋਕਾਂ ਦਾ ਇਨਾ ਪਿਆਰ ਮਿਲ ਰਿਹਾ ਮੈਨੂੰ ਇਹ ਲੱਗਦਾ ਹੈ ਕਿ ਜਿੰਨੀਆਂ ਵੋਟਾਂ ਐਮ.ਐਲ.ਏ. ਵੇਲੇ ਲੋਕਾਂ ਨੇ ਪਾਈਆਂ ਉਹ ਤੋਂ ਜ਼ਿਆਦਾ ਹੁਣ ਪਾਉਣਗੇ। ਚੰਗਾ ভাইস ਪ੍ਰੈਜ਼ੀਡੈਂਟ ਤੁਸੀਂ ਪਾਰਟੀ ਦੇ ਲੋਕ ਸਭਾ ਹਲਕੇ ਦੀ ਜਿਹੜੀ ਚੋਣ ਕਿਤਾਬੀ ਰੋਕੀ ਹੈ। ਬਹੁਤ ਵਧੀਆ ਕੈਂਡੀਡੇਟ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੇ ਵਿੱਚ ਗੁਰਪ੍ਰੀਤ ਸਿੰਘ ਜੀ.ਪੀ.ਜੀ ਦੇ ਰੂਪ ਚ ਸਾਨੂੰ ਦਿੱਤੇ ਨੇ। ਔਰ ਬੜਾ ਉਛਾਏ ਲੋਕਾਂ ਦੇ ਵਿੱਚ ਲੋਕ ਲੋਕ ਪਿਆਰ ਕਰ ਰਹੇ ਨੇ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਜਿੰਨੇ ਕੰਮ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਔਰ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ ਮੈਨੂੰ ਨਹੀਂ ਲੱਗਦਾ ਇੰਨੇ ਕੰਮ ਕਿਸੇ ਹੋਰ ਸਰਕਾਰ ਨੇ 75 ਸਾਲਾਂ ਚ ਕੀਤੇ ਹੋਣ ਸੋ ਇਹ ਤਾਂ ਜਿਹੜਾ ਰਿਜ਼ਲਟ ਹੈ ਬਹੁਤ ਜ਼ਿਆਦਾ ਵਟੇ ਲੈਵਲ ਤੇ ਅਸੀਂ ਇਹ ਜਿਹੜੀ ਸੀਟ ਹੈ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੀ ਇਹ ਜਿੱਤਾਂਗੇ ਔਰ ਜਿੱਤ ਕੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਔਰ ਵਿੰਦ ਕੇਜਰੀਵਾਲ ਜੀ ਦੀ ਢੋਲੀ ਚ ਪਾਵਾਂਗੇ। ਜਿਲੇਆ ਸ਼ੁਰੂਆਤ ਕਰਨ ਜਾ ਰਹੇ ਹਾਂ ਚੋਣ ਮੁਹਿੰਮ ਦੀ। ਅੱਜ ਸਾਡੀ ਜਿਹੜੀ ਸਭ ਤੋਂ ਪਾਵਨ ਤੇ ਪਵਿੱਤਰ ਧਰਤੀ ਹੈ। ਸ਼੍ਰੀ ਫਤਿਹਗੜ ਸਾਹਿਬ ਉਤੋਂ ਅਸੀਂ ਨਤਮਸਤਕ ਹੋ ਕੇ ਅਸ਼ੀਰਵਾਦ ਲੈ ਕੇ ਮਾਹ ਪੁਰਖਾਂ ਦਾ ਤੇ ਫਿਰ ਉਤੋਂ ਬਾਅਦ ਚੋਂ ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਕਾਫਲਾ ਤੁਹਾਨੂੰ ਇਹ ਜਿਹੜਾ ਇੱਕ ਆਮ ਆਦਮੀ ਪਾਰਟੀ ਦਾ ਇਹ ਹਰ ਹਲਕੇ 'ਚ ਦੇਖਣ ਨੂੰ ਮਿਲਦਾ। ਲੋਕ ਤਾਂ ਕਹਿ ਰਹੇ ਨੇ ਚੋਣਾਂ ਦਰਾਂ 2022 'ਚ ਵਾਅਦੇ ਕੀਤੇ ਸੀ ਹੁਜੇ ਤੱਕ ਨਹੀਂ ਪੂਰੇ ਹੋਏ। ਲੋਕ ਦੇਖੋ ਗੱਲ ਇਹ ਆ ਲੋਕ ਨਹੀਂ ਕਹਿੰਦੇ। ਲੋਕ ਕੁੱਛ ਨਹੀਂ। ਇਹ ਗੱਲਾਂ ਕਰਦੇ ਨੇ ਜਿਹੜੇ ਝੁੰਮਲਾ ਪਾਰਟੀਆਂ ਸੀ ਨਾ ਜਿਨ੍ਹਾਂ ਨੇ ਸਿਰਫ 75 ਸਾਲ ਪੰਜਾਬ ਨੂੰ ਲੁੱਟਿਆ। ਪਰ ਲੁੱਟਿਆ ਨਹੀਂ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਦਾ ਹੜ ਭਗਾਇਆ। ਬੇਰੋਜ਼ਗਾਰੀ ਦਾ ਹੜ ਭਗਾਇਆ। ਗੈਂਗਸਟਰਵਾਦ ਦਾ ਹੜ ਭਗਾਇਆ। ਜਿਨ੍ਹਾਂ ਨੇ ਸਾਡੇ ਭੋਲੇ ਭਾਲੇ ਬੱਚਿਆਂ ਨੂੰ ਗੁੰਮਰਾਹ ਕੀਤਾ। ਜਿਹੜੇ ਪੜਨ ਵਾਲੇ ਬੱਚਿਆਂ ਨੂੰ ਉਹਨਾਂ ਨੂੰ ਵਜਾਏ ਪੜ੍ਹਾਈ ਦੇ ਉਹਨਾਂ ਨੂੰ ਪ੍ਰਮੋਟ ਕੀਤਾ ਕਿ ਹੱਥਾਂ ਚ ਹਥਿਆਰ ਚੱਕੋ ਇਹ ਉਹ ਗੱਲਾਂ ਕਰਦੇ ਨੇ ਲੋਕ ਪੰਜਾਬ ਦੇ ਬਹੁਤ ਖੁਸ਼ ਨੇ ਜੋ ਗਰੰਟੀਆਂ ਮੂਲ ਰੂਪ ਦੇ ਵਿੱਚ ਆਪਾਂ ਦਿੱਤੀਆਂ ਸੀ ਉਹਦੇ ਵਿੱਚੋਂ ਆਲਮੋਸਟ ਆਲਮੋਸਟ 70% ਗਰੰਟੀਆਂ ਅਸੀਂ ਪੂਰੀਆਂ ਕਰ ਚੁੱਕੇ ਆਂ ਔਰ ਸਿਰਫ ਸਾਲ 2 ਹੋਏ ਨੇ ਆਉਣ ਵਾਲੇ 5 ਸਾਲਾਂ ਬਾਅਦ ਜਦੋਂ ਅਸੀਂ ਦੁਬਾਰਤ ਇਹ ਸਰਕਾਰ ਬਣਾਉਣ ਲਈ ਲੋਕਾਂ ਦੀ ਕਟਿਆਰੀ 'ਚ ਜਾਵਾਂਗੇ ਤਾਂ ਅਸੀਂ ਆਪਣੇ 100 ਦੇ 100% ਵਾਅਦੇ ਪੂਰੇ ਕਰਕੇ ਜਾਵਾਂਗੇ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਠੀਕ ਹੈ